ਆ ਰਹੇ ਸੀ?
ਕਾਲਜ ਤੋਂ ਛੁੱਟੀ ਹੋਈ ਸੀ, ਕਾਲਜ ਤੋਂ ਆ ਰਹੇ ਸੀ ਅਸੀਂ ਤੇ ਡੇਲੀ ਆਈਦਾ, ਇਸੇ ਬੱਸ ਹੀ ਆਈਦਾ ਹੈ ਵੀ।
ਕਿੱਥੇ ਦਾ ਐਕਸੀਡੈਂਟ ਹੋਇਆ ਹੈ?
ਸ਼ਾਹਬਾਦ ਲਾਗੇ।
ਕਿੰਨੇ ਕੁ ਜਣੇ ਜ਼ਖਮੀ ਹੋ ਗਏ ਨੇ?
ਕਾਫੀ ਜਾਣੇ ਹੋਏ ਨੇ ਵੀ, ਜਿਹੜੇ ਡਰਾਈਵਰ ਦੇ ਪਿੱਛੇ ਵਾਲੀ ਸਾਈਡ ਬੈਠੇ, ਥ੍ਰੀ ਸੀਟਰ ਦੇ ਬੈਠੇ, ਉਹ ਸਾਰੇ ਜ਼ਖਮੀ ਹੋਏ।
ਤੁਸੀਂ ਕਿੱਥੋਂ ਆ ਰਹੇ ਹੋ?
ਤੇ ਕਾਲਜ ਤੋਂ ਇੱਥੋਂ ਬਟਾਲਿਓਂ ਆ ਰਹੇ ਹਾਂ, ਆਰ ਆਰ ਬਾਵਾ ਪੜ੍ਹਦੇ ਹਾਂ।
ਕੀ ਨਾਮ ਆਪਣਾ?
ਅਰਸ਼ਦੀਪ ਕੌਰ।
ਬੱਸ ਦਾ ਐਕਸੀਡੈਂਟ ਹੋਇਆ, ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਦੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਸੋ ਤਿੰਨ ਕੈਜੁਅਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ ਛੇ ਬੰਦੇ ਥੋੜ੍ਹੇ ਜਿਹੇ ਕ੍ਰਿਟੀਕਲ ਹੈ। Four have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ, ਤਾਂ ਉਹਨਾਂ ਨੂੰ ਵੀ most likely we are sending to Amritsar, and ਬਾਕੀ ਇੱਥੇ ਹੋਰ ਦਸ ਬਾਰਾਂ ਬੰਦੇ ਹੈ, ਤੋ they have sustained minor injuries, they are stable.
ਦੱਸ ਦੱਸਿਆ ਜਾ ਰਿਹਾ ਜੀ ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਜਾਂਦੀ ਸੀ ਔਰ ਅੱਜ ਵੀ ਸਵਾਰੀਆਂ ਕਹਿ ਰਹੀਆਂ ਬਹੁਤ ਤੇਜ਼ ਰਫ਼ਤਾਰ ਸੀ।
ਅਸੀਂ ਉਹ ਚੈੱਕ ਕਰ ਰਹੇ ਨੇ, ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ। ਉਹਦੇ 'ਚ ਇਹ ਵੀ ਅ, ਆ ਰਿਹਾ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ, ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ, ਉਹਦੇ ਕਰਕੇ ਉਹ ਜਾ ਕੇ ਕੰਧ ਦੇ ਵਿੱਚ ਜਾ ਡਿ- ਅ, ਵੜੀ। ਤਾਂ ਬਟ ਅਸੀਂ ਇਸ ਚੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ, ਪ੍ਰੋਪਰ ਇਨਵੈਸਟੀਗੇਸ਼ਨ ਇਹਦੇ 'ਚ ਕਰ ਰਹੇ ਨੇ। ਠੀਕ ਹੈ, thank you.
Shahabad ਲਾਗੇ ਅੱਜ ਬੱਸ ਐਕਸੀਡੈਂਟ ਹੋਇਆ, ਜਿਹਦੇ 'ਚ ਕੋਈ ਤਕਰੀਬਨ ਵੀਹ ਦੇ ਕ- ਕ- ਤਕ- ਕਰੀਬ ਕੈਜੁਅਲਟੀ ਹੈ। ਤਿੰਨ ਜਿਹੜੇ ਹੈਗੇ ਨੇ ਡੈਡ ਨੇ ਸੋ ਫਾਰ ਐਂਡ ਛੇ ਸੀਰੀਅਸਲੀ ਇੰਜਰਡ ਨੇ। ਬਾਕੀ ਜਿਹੜੇ ਹੈਗੇ ਆ, ਉਹਨਾਂ ਦਾ ਮਾਈਨਰ ਟੂ ਮੋਡਰੇਟ ਇੰਜਰੀਜ਼ ਹੈਗੀਆਂ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਆਪਣੇ ਹਸਪੀਟਲ 'ਚ। ਜਿਨ੍ਹਾਂ ਨੂੰ ਰ- ਚਾਰ ਜਣਿਆਂ ਨੂੰ ਰੈਫਰ ਕਰ ਚੁੱਕੇ ਆ, ਦੋ ਜਣਿਆਂ ਦਾ ਇਲਾਜ ਤੋਂ ਬਾਅਦ ਅਸੀਂ ਉਹਨਾਂ ਨੂੰ ਵੀ ਰੈਫਰ ਕਰਨ ਦੀ ਅ, ਜ਼ਰੂਰਤ ਪਏਗੀ ਉਹਨਾਂ ਨੂੰ। Thank you.